ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਅਹਿਮ ਮਾਮਲਿਆਂ ਬਾਰੇ। ਭਲਕੇ ਦਿੱਲੀ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ ਨੇ। ਸਾਰੇ ਪਾਸੇ ਚਰਚਾ ਹੈ ਕਿ ਟਫ ਫਾਈਟ ਹੈ ਤੇ ਕਾਂਗਰਸ ਨੂੰ ਵੱਧ ਵੋਟਾਂ ਪੈਂਦੀਆਂ ਤਾਂ ਮਾਮਲਾ ਕਿੱਧਰ ਜਾਏਗਾ। ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੀ ਅਕਾਲ ਤਖਤ ਨੇ ਇੱਕ ਕਮੇਟੀ ਬਣਾਈ ਸੀ 7 ਮੈਂਬਰੀ, ਜਿਹਦੀ ਪਹਿਲਾਂ 2 ਮਹੀਨਿਆਂ ਦੇ ਵਿੱਚ ਕੋਈ ਮੀਟਿੰਗ ਹੀ ਨਹੀਂ ਹੋਈ। ਅੱਜ ਪਹਿਲੀ ਮੀਟਿੰਗ ਜਿਹੜੀ ਆ ਪਟਿਆਲੇ ਜ਼ਿਲ੍ਹੇ ਦੇ ਬਹਾਦਰਗੜ੍ਹ ਕਸਬੇ 'ਚ ਹੋਈ। ਉਸ ਮੀਟਿੰਗ ਨੇ ਕੀ ਕਿਹਾ, ਉਹ ਮੀਟਿੰਗ ਦਾ ਕੀ, ਕਿਸ ਪਾਸੇ ਵੱਲ ਨੂੰ ਜਾਏਗੀ? ਉਹਨਾਂ ਨੇ 11 ਨੂੰ ਫਿਰ ਮੀਟਿੰਗ ਸੱਦੀ ਹੈ ਤੇ 11 ਨੂੰ ਜਿਹੜਾ ਅਕਾਲੀ ਦਲ, shiromani akali dal, ਉਹਦੇ ਐਕਟਿੰਗ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਤਲਬ ਕੀਤਾ। ਕੀ ਮੈਂਬਰਸ਼ਿਪ ਬਾਰੇ ਕੀ ਹੋਏਗਾ, ਕੀ ਨਵਾਂ ਪ੍ਰੋਗਰਾਮ ਬਣੇਗਾ, ਇਹ ਦੇਖਣਾ ਹੋਏਗਾ। 11 ਤੱਕ ਦੀ ਉਡੀਕ ਦੀ ਗੱਲ ਹੈ ਤੇ ਦੇਖਦੇ ਹਾਂ ਕਿ ਮਾਮਲੇ ਕਿੱਧਰ ਨੂੰ ਜਾਂਦੇ ਆ। ਜਸਪਾਲ ਜੀ, ਪਹਿਲਾਂ ਆਪਾਂ ਇਸ ਗੱਲ ਤੇ ਕਰੀਏ ਵੀ ਜਿਹੜੀ 7 ਮੈਂਬਰੀ ਕਮੇਟੀ ਦੀ ਅੱਜ ਮੀਟਿੰਗ ਹੋਈ, 2 ਮਹੀਨਿਆਂ ਤੋਂ ਵੱਧ ਵਕਫਾ ਵੀ ਹੋ ਗਿਆ ਹੈ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਸ ਮੀਟਿੰਗ ਦਾ ਕੀ ਤੁਹਾਨੂੰ ਲੱਗਦਾ?
ਬੇਸਿਕਲੀ ਉਹਦੀ ਪਹਿਲੀ ਮੀਟਿੰਗ ਹੋਈ ਆ 2 ਮਹੀਨੇ ਤੇ 2-3 ਦਿਨਾਂ ਬਾਅਦ, 2 ਮਹੀਨਿਆਂ ਤੋਂ ਬਾਅਦ ਉਹਦੀ ਪਹਿਲੀ ਮੀਟਿੰਗ ਹੋਈ।
ਹਾਂਜੀ ਹਾਂਜੀ, ਆਹ 2 ਫਰਵਰੀ ਨੂੰ 2 ਮਹੀਨੇ ਹੋ ਗਏ ਨਾ।
ਹਾਂ, 2 ਨੂੰ 2 ਹੋ ਗਏ ਤੇ ਦੂਜੇ 4 ਹੋ ਗਈ, ਅੱਜ 2 ਦਿਨ ਉੱਤੇ ਹੋ ਗਿਆ। ਤੇ ਇਹ ਜਿਹੜੀ ਮੀਟਿੰਗ, ਪਹਿਲੀ ਮੀਟਿੰਗ ਇਹ ਜਿਹੜੀ ਉਹ ਤੁਰਤ ਹੀ ਹੋ ਜਾਣੀ ਚਾਹੀਦੀ ਸੀ। ਤੇ ਜਿਹਨੇ ਜਿਹੜੀ ਨਵੀਂ ਮੈਂਬਰਸ਼ਿਪ ਕਰ ਰਹੇ ਆ ਉਸ ਨੂੰ ਮੋਨੀਟਰ ਕਰਨਾ ਸੀ, ਉਹਨੂੰ ਸੁਪਰਵਾਈਜ਼ ਕਰਨਾ ਸੀ, ਦੇਖਣਾ ਸੀ ਵੀ ਜਾਅਲੀ ਤਾਂ ਨਹੀਂ ਹੈ। ਉਹ ਸਾਰਾ ਕੁਝ ਹੋ ਚੁੱਕਿਆ, ਹੁਣ ਤੱਕ ਕਾਪੀਆਂ ਦੇ ਚੁੱਕੇ ਆ। ਤੇ ਇਹ ਇਸ ਕਰਕੇ ਹੁਣ ਉਹ ਤਾਂ ਹੋ ਚੁੱਕੀ ਹੈ। ਤੇ ਇੱਥੋਂ ਤੱਕ ਆ ਵੀ ਡਾਕਟਰ ਚੀਮਾ ਨੇ ਤਾਂ ਇਹ ਅਨਾਉਂਸ ਕਰਤਾ, ਜਿਹੜਾ ਸੁਖਬੀਰ ਬਾਦਲ ਦਾ ਸਪੋਕਸਪਰਸਨ ਹੈ, ਉਹਨੇ ਤਾਂ ਕਹਿਤਾ ਵੀ ਅਸੀਂ ਪਿਛਲੀ ਵਰਕਿੰਗ ਕਮੇਟੀ ਦੀ ਮੀਟਿੰਗ 4 ਦਿਨ ਪਹਿਲਾਂ ਉਹਨੇ ਕਹਿਤਾ ਵੀ ਅਸੀਂ ਤਾਂ 24,40,000 ਮੈਂਬਰਸ਼ਿਪ ਕਾਪੀਆਂ ਵੰਡਤੀਆਂ ਇੰਨੇ ਇੰਨੇ ਮੈਂਬਰਾਂ ਲਈ, 10 ਲੱਖ ਦੇ ਅਸੀਂ ਹੋਰ ਮੈਂਬਰਸ਼ਿਪ ਦੇ ਫਾਰਮ ਛਪਵਾ ਰਹੇ ਹਾਂ। ਤੇ ਸਾਨੂੰ ਇਹ ਲੱਗਦਾ ਵੀ ਸਾਡੀ ਜਿਹੜੀ ਮੈਂਬਰਸ਼ਿਪ ਆ ਉਹ 35 ਲੱਖ ਦੇ ਨੇੜੇ ਤੇੜੇ ਹੋ ਜਾਏਗੀ। ਇਹ ਸਾਰਾ ਉਹਨਾਂ ਨੇ ਪ੍ਰੋਸੈਸ ਸ਼ੁਰੂ 20 ਤਰੀਕ ਦਾ ਕੀਤਾ ਵਾ ਜਨਵਰੀ ਤੋਂ, ਤੇ ਉਹਨਾਂ ਦਾ ਸ਼ੁਰੂ ਹੈ ਪ੍ਰੋਸੈਸ। ਸਵਾਲ ਇਹ ਹੈ ਵੀ ਇਹ ਇਸ ਦੇ ਉੱਤੇ ਇਹਦੀ ਇੱਕ ਮੀਟਿੰਗ ਵੀ ਨਹੀਂ ਹੋਣੀ ਜਾਂ ਮੈਂਬਰਸ਼ਿਪ ਤੋਂ ਬਾਅਦ ਵੀ ਨਾ ਹੋਣੀ, ਤਾਂ ਇਹਦਾ ਮਤਲਬ ਵੀ ਇਹ ਹੈ ਵੀ ਅਕਾਲੀ ਦਲ ਬਾਦਲ ਨੇ ਅਕਾਲ ਤਖਤ ਦਾ ਜਿਹੜਾ 2 ਦਸੰਬਰ ਵਾਲਾ ਹੁਕਮਨਾਮਾ ਉਹ ਮੰਨਿਆ ਨਹੀਂ, ਮਤਲਬ ਕਿ ਬਿਲਕੁਲ ਉਸ ਨੂੰ ਵਾਇਲੇਟ ਕੀਤਾ, ਤੋੜਿਆ, ਉਹਦੇ ਪਰਵਾਹ ਨਹੀਂ ਕੀਤੀ ਸਾਰਾ ਕੁਝ।
ਨਹੀਂ ਨਹੀਂ, ਜਿਹੜਾ ਪਾਰਟੀ ਬਣਾਉਣ ਵਾਲਾ, ਮੈਂਬਰਸ਼ਿਪ ਕਰਨ ਵਾਲਾ, ਉਹ ਹਿੱਸਾ ਨਹੀਂ ਮੰਨਿਆ, ਬਾਕੀ ਤਾਂ ਉਹਨਾਂ ਨੇ ਮੰਨ ਲਏ।
ਨੇ ਬਾਕੀ ਮੰਨ ਲਏ, ਹਿੱਸਾ ਉਹੀ ਆ ਮੇਨ। ਪਾਰਟੀ ਵੇਖੋ, ਪਾਰਟੀ ਨੂੰ ਸੁਰਜੀਤ ਵੇਖੋ, ਪਾਰਟੀ ਦੇ ਹੀ ਰੌਲੇ ਪਿੱਛੇ ਤਾਂ ਇੱਥੋਂ ਤੱਕ ਪਹੁੰਚੇ ਸੀ ਨਾ। ਤਾਂ ਮੈਨੂੰ ਇਹ ਲੱਗਦਾ ਪਿੱਛੋਂ ਜੋੜ ਲਿਆ ਗਿਆ, ਬਰਗਾੜੀ ਵਾਲਾ ਕੇਸ, ਬੇਅਦਬੀ ਵਾਲਾ ਕੇਸ ਤੇ ਹੋਰ ਸਾਰੇ ਜੁੜ ਗਏ ਆ। ਉਸ ਕੇਸ ਨੂੰ ਡਿਸਕਸ ਕਰਦੇ ਹੋਏ ਅਕਾਲ ਤਖਤ ਦੇ ਜਥੇਦਾਰਾਂ ਨੇ ਜਾਂ ਜਿਹੜਾ ਹੁਕਮਨਾਮਾ ਹੋਇਆ ਉਹਦੇ 'ਚ ਤਾਂ 70 ਤੋਂ ਸ਼ੁਰੂ ਕਰ ਲਿਆ ਵੀ ਤੁਹਾਡੀ ਪੋਲਿਟਿਕਸ ਗਲਤ ਸੀ, ਸਿੱਖ ਵਿਰੋਧੀ ਸੀ, ਪੰਥ ਵਿਰੋਧੀ ਸੀ, ਜਿਹਦੇ ਚੋਂ ਸਾਰਾ ਕੁਝ ਨਿਕਲਿਆ। ਉਹ ਇੱਕ ਪੂਰੇ ਪਰਸਪੈਕਟਿਵ ਵਿੱਚ, ਇੱਕ ਪੂਰੇ ਦ੍ਰਿਸ਼ਟੀਕੋਣ ਵਿੱਚ ਪਾ ਕੇ ਗੱਲ ਕੀਤੀ ਆ ਉਹਨਾਂ ਨੇ, ਪਰ ਉਹਨਾਂ ਦੀ ਸਾਰੀ ਪੋਲਿਟਿਕਸ ਨੂੰ ਰਿਜੈਕਟ ਕੀਤਾ। ਕੋਈ ਜਦੋਂ ਪੋਲਿਟਿਕਸ ਨੂੰ ਰਿਜੈਕਟ ਕਰਦੇ ਆ ਤਾਂ ਫਿਰ ਉਹਦੀ ਮੈਂਬਰਸ਼ਿਪ ਨਵੇਂ ਤਰੀਕੇ ਨਾਲ ਬਣਨੀ ਸੀ, ਨਵੀਂ ਮੈਂਬਰਸ਼ਿਪ ਹੋਣੀ ਸੀ, ਨਵਾਂ ਉਹਦੇ 'ਚ ਸਾਰਾ ਉਹਨਾਂ ਦਾ ਜਿਹੜੇ ਅਹੁਦੇਦਾਰ ਬਣਨੇ ਸੀ ਸਾਰੇ, ਜਿਸ ਵੀ ਕਿਸਮ ਦੇ ਡੈਲੀਗੇਟ ਅਹੁਦੇਦਾਰ ਸਾਰੇ ਹੋਣੇ ਸੀਗੇ। ਉਹਦੇ ਲਈ ਜਿਹੜਾ ਬੇਸ ਹੀ ਖਰਾਬ ਹੋ ਗਿਆ, ਮੈਂਬਰਸ਼ਿਪ ਕਿਹੜੀ ਬਣਦੀ ਹੈ, ਕੌਣ ਲੋਕ ਹੈ, ਮੈਂਬਰਸ਼ਿਪ ਕਿਵੇਂ ਬਣਦੀ ਹੈ, ਇਹ ਉਹ ਪਹਿਲਾ ਤਰੀਕਾ ਹੋ ਗਿਆ ਜਿਹਦੇ 'ਚ ਪਹਿਲਾਂ ਪੋਲਿਟਿਕਸ ਗਲਤ ਹੋਈ ਸੀ, ਤਾਂ ਫਿਰ ਤਾਂ ਅਕਾਲ ਤਖਤ ਦੀ ਗੱਲ ਨੂੰ ਮੰਨਿਆ ਨਹੀਂ ਕਿ ਨਾ ਉਹਨਾਂ ਨੇ। ਫਿਰ ਇਸੇ ਕਰਕੇ ਸਾਰਾ ਕੁਝ ਉਸੇ ਤਰੀਕੇ ਨਾਲ ਕਰ ਲਿਆ, ਮੈਂਬਰਸ਼ਿਪ ਕਰਨੀ ਸ਼ੁਰੂ ਕਰਤੀ। ਕਾਪੀਆਂ ਹੁਣ ਸਭ ਨੂੰ ਪਤਾ ਕਿਹਦੇ ਕੋਲੇ ਗਈਆਂ, ਆਪਣੇ ਖਾਸ ਬੰਦੇ ਆ ਕੇ ਅਕਾਲੀ ਦਲ ਦਫ਼ਤਰ ਚੋਂ ਲਗਾਏ ਹੋਣਗੇ ਜਾਂ ਪਹੁੰਚਾਈਆਂ ਹੋਣਗੀਆਂ ਇਹਨਾਂ ਨੇ। ਉਹ ਤੇ ਇਹ ਤਾਂ ਹੈ ਨਹੀਂ ਸੀ ਵੀ ਜੋ ਵੀ ਅਕਾਲੀ ਦਲ ਜੁਆਇਨ ਕਰਨਾ ਚਾਹੁੰਦਾ ਓਪਨ ਹੈ ਸਾਰਿਆਂ ਲਈ, ਉਹ ਤਾਂ ਬਿਲਕੁਲ ਨਹੀਂ। ਉਹ ਫੂਲਕੇ ਨੇ ਕਿਹਾ ਸੀਗਾ ਤੇ ਫੂਲਕੇ ਨੂੰ ਪੁੱਛਿਆ ਵੀ ਗਿਆ ਵੀ ਦੱਸੋ ਕਿੱਥੇ ਆ, ਹੁਣ ਜੁਆਇਨ ਕਰਦੇ ਹੋ ਕਿ ਨਹੀਂ? ਉਹ ਕਹਿੰਦਾ ਵੀ ਜੁਆਇਨ ਹੁਣ ਕੀ ਕਰੀਏ, ਇਹਨਾਂ ਨੇ 7 ਮੈਂਬਰੀ ਕਮੇਟੀ ਤਾਂ ਬਣਾਈ ਨਹੀਂ, ਕੀ ਪਤਾ ਕਿਸ ਕਿਸਮ ਦੀ ਮੈਂਬਰਸ਼ਿਪ ਹੋਏਗੀ। ਔਰ ਸਾਰਿਆਂ ਦਾ ਇਹੀ ਪ੍ਰੋਬਲਮ ਆ। ਹੁਣ ਜਿਹੜੀ ਆਹ ਮੀਟਿੰਗ ਹੋਈ ਹੈ, ਮੀਟਿੰਗ ਇਹ ਐਵੇਂ ਇੱਕ ਮਤਲਬ ਕਿ ਕੰਡਿਆਂ ਤੋਂ ਘੜੀਸਣ ਦੀ ਗੱਲਬਾਤ ਆ ਜਿਹੜੀ ਇਹ ਕੱਲ ਅੱਜ ਵਾਲੀ ਮੀਟਿੰਗ ਹੋਈ ਹੈ। ਤੇ ਮੀਟਿੰਗ ਵਿੱਚ ਵੀ ਇਹ ਇੱਕ ਤਰ੍ਹਾਂ ਦੀ ਇੱਕ ਬੈਕਡੋਰ ਜਿਹੜੀ ਐਕਸਰਸਾਈਜ਼ ਉਹ ਇਹ ਹੈ ਵੀ ਫੇਰ ਦਲ ਦੋਨੋਂ ਜਿਹੜੇ ਵਿਰੋਧੀ ਆ ਇਕੱਠੇ ਹੋ ਜਾਈਏ, ਕਿਉਂ ਆਪਾਂ ਲੜੀ ਜਾਂਦੇ ਆਪਸ ਵਿੱਚ, ਇਕੱਠੇ ਹੋ ਜਾਓ। ਇਹਦੀ ਆਫਰ ਪਤਾ ਲੱਗਿਆ ਧਾਮੀ ਨੇ ਵੀ ਅੰਦਰ ਕਿਹਾ, harjinder singh dhami ਨੇ, ਐਸਜੀਪੀਸੀ ਦੇ ਪ੍ਰਧਾਨ ਨੇ, ਵੀ ਯਾਰ ਛੱਡੋ ਦੂਜੇ ਗਰੁੱਪ ਨੂੰ, ਅਸੀਂ ਤੁਹਾਨੂੰ ਲੈ ਲੈਣਾ, you are welcome in the party. Gurpratap Singh Wadala ਤੇ ਉਮੈਦਪੁਰੀ ਤੇ ਹੋਰ ਜਿਹੜੇ ਵਿਰੋਧੀ ਗਰੁੱਪ ਦੇ ਹੈਗੇ ਆ ਸਾਰੇ ਰਿਪਰੈਜ਼ੈਂਟ ਕਰਦੇ ਆ ਜਿਹੜੇ ਬਾਗੀ ਅਕਾਲੀ ਦਲ ਦੇ, ਉਹਨਾਂ ਨੂੰ ਕਹਿੰਦੇ ਆ ਜਾਓ ਤੁਸੀਂ ਸਾਡੇ ਵਿੱਚ, ਛੱਡੋ ਪਰੇ ਸਾਰਾ ਕੁਝ। ਚਲੋ ਉਹ ਫਿਰ ਏਡੀ ਛੇਤੀ ਇਸ ਤਰ੍ਹਾਂ ਕਿਵੇਂ ਆ ਜਾਣ? ਤਾਂ ਉਹਨਾਂ ਨੇ ਕਿਹਾ ਵੀ ਫਿਰ ਤੁਹਾਡਾ ਫਿਰ ਦੁਬਾਰਾ ਇਹ ਤੁਸੀਂ ਰੱਦ ਕਰੋਗੇ ਜਾਂ ਮੈਂਬਰਸ਼ਿਪ ਦਾ ਕੀ ਕਰੋਗੇ ਜਿਹੜੀ ਕਰ ਰਹੇ ਹੋ? ਉਹਦੀ ਗੱਲ ਵਿੱਚ ਲਟਕ ਰਹੀ ਹੈ। ਆਪਣੇ ਪਬਲਿਕਲੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਉਹ ਉਹਦੇ ਬਾਰੇ ਸੋਚਿਆ ਜਾਏਗਾ ਵੀ ਕੀ ਫੈਸਲਾ ਕਰੀਏ, ਇਹੀ ਬਿਆਨ ਉਹਨੇ ਪੜ੍ਹ ਕੇ ਵੀ ਸੁਣਾਇਆ ਧਾਮੀ ਨੇ। ਪਰ ਬੇਸਿਕ ਗੱਲ ਇਹ ਹੈ ਵੀ ਇਹ ਟਾਈਮ ਟਪਾ ਰਹੇ ਆ, ਹਜੇ ਵੀ ਸਮਝੌਤੇ ਦੀ ਪਿੱਛੇ ਐਕਸਰਸਾਈਜ਼ ਹੋ ਰਹੀ ਹੈ ਵੀ ਸਮਝੌਤਾ ਕਰ ਲਓ, ਛੱਡੋ, ਆਪਾਂ ਤੋਂ ਇਹ ਅਕਾਲ ਤਖਤ ਵਾਲੀ ਗੱਲ ਪੂਰੀ ਨਹੀਂ ਚੜ੍ਹਨੀ ਜਾਂ ਸਿਰੇ ਨਹੀਂ ਚੜ੍ਹਨੀ। ਉਹਦੇ ਵਿੱਚ ਬੰਦੇ ਬਸ ਧਾਮੀ ਬੋਲਿਆ, ਅਮੈਦਪੁਰੀ ਬੋਲਿਆ, ਗੁਰਪ੍ਰਤਾਪ ਬੋਲਿਆ, ਬਡੂੰਗਰ ਕੁਛ ਨਹੀਂ ਬੋਲਿਆ।
ਇਹ ਹੋਰ ਕੋਈ ਵੀ ਨਹੀਂ ਖਾਸ ਕਿਸੇ ਨੇ ਗੱਲ ਕੀਤੀ, ਇਹਨਾਂ ਨੇ ਜ਼ੋਰ ਸ਼ੋਰ ਨਾਲ ਕੀਤੀ ਵੀ ਤੁਸੀਂ ਆਹ ਤਾਂ ਫਰਾਡ ਕਰੀ ਜਾਂਦੇ ਹੋ, ਤੁਸੀਂ ਕਰ ਲਿਆ ਸਾਰਾ ਕੁਝ, ਹੁਣ ਸਾਨੂੰ ਸੱਦੀ ਜਾਂਦੇ ਹੋ। ਉਹਨਾਂ ਨੇ ਜ਼ਰੂਰ ਬੋਲਿਆ, ਪਰ ਫਿਰ ਉਹਨਾਂ ਨੂੰ ਇਹ ਆਫਰ ਵੀ ਦੇ ਦਿੱਤੀ ਕਿ ਵੀ ਯਾਰ ਜੁਆਇਨ ਕਰ ਲਓ, ਕਿਉਂ ਐਵੇਂ ਲੜਾਈ ਪਾਈ ਹੈ। ਇਹ ਗੱਲ ਸਾਰੀ ਚੱਲ ਰਹੀ ਹੈ। ਤੇ ਸਵਾਲ ਇਹ ਹੈ ਵੀ ਜਿਹੜੀ ਸਿੱਖਾਂ 'ਚ ਕੋਈ ਖਾਸ ਕਰਕੇ ਸਿੱਖਾਂ ਜਾਂ ਪੰਜਾਬ 'ਚ ਉਮੀਦ ਬਣੀ ਸੀ ਵੀ ਅਕਾਲੀ ਦਲ ਮੁੜ ਕੇ ਜਿੰਦਾ ਹੋ ਜੂ, ਤਕੜਾ ਹੋ ਜੂ, ਰਿਵਾਈਵ ਹੋ ਜੂ, ਖੇਤਰੀ ਪਾਰਟੀ ਬਣ ਜੂ, ਉਸ ਦੀ ਕੋਈ ਉਮੀਦ ਨਹੀਂ, ਕਿਉਂਕਿ ਦੋਨੋਂ ਧਿਰਾਂ ਹੀ ਸੁਧਾਰ ਅਕਾਲੀ ਦਲ ਤੇ ਅਕਾਲੀ ਦਲ ਬਾਦਲੇ ਇਹ ਬੀਜੇਪੀ ਦੀ ਬੁੱਕਲ ਚੋਂ ਨਹੀਂ ਨਿਕਲ ਸਕਦੇ, ਇਹ ਉਸੇ ਦੀ ਪਾਲਿਸੀਆਂ ਦੇ ਮੁਤਾਬਕ ਚੱਲਣਗੇ। ਇਹੀ ਇਹਨਾਂ ਦਾ ਵੱਡਾ ਰੌਲਾ ਵੀ ਦੋਨੋਂ ਉਸੇ ਪਾਲਿਸੀ ਤੇ ਚੱਲਦੇ ਆ, ਇਸ ਕਰਕੇ ਇਹਨਾਂ ਦੇ ਇਕੱਠੇ ਹੋਣ 'ਚ ਵੀ ਕੋਈ ਸਮੱਸਿਆ ਨਹੀਂ ਹੋ ਸਕਦੀ, ਸ਼ਾਇਦ ਇਕੱਠੇ ਹੋ ਹੀ ਜਾਣ। ਇਹ ਸਾਰੀ ਐਕਸਰਸਾਈਜ਼ ਬੈਕਡੋਰ ਇਹੀ ਚੱਲ ਰਹੀ ਹੋਵੇ ਤੇ ਟਾਈਮ ਲੰਘਾ ਰਹੇ ਆ। ਇਸੇ ਕਰਕੇ ਅਕਾਲ ਰਘਵੀਰ ਸਿੰਘ, ਜਥੇਦਾਰ ਰਘਵੀਰ ਸਿੰਘ ਕੋਈ ਵੀ ਸਪਸ਼ਟ ਗੱਲ ਨਹੀਂ ਕਰਦਾ। ਅਕਾਲ ਤਖਤ ਦਾ ਜਥੇਦਾਰ ਕਦੇ ਕਹਿੰਦਾ ਹਾਂ ਹਜੇ ਤਾਂ ਇਹ ਬਿਲਕੁਲ 7 ਮੈਂਬਰੀ ਕਮੇਟੀ ਖੜੀ ਹੈ, ਕਦੇ ਕਹਿੰਦਾ ਵੀ ਤੁਸੀਂ ਐਕਸਟੈਂਡ ਕਰ ਲਓ, ਕਦੇ ਕਹਿੰਦਾ ਵੀ ਇਹ ਐਕਸਟੈਂਡ ਕਰ ਲਓ ਤੇ ਪਰ ਅਸੀਂ ਮੰਨਦੇ ਨਹੀਂ ਜਿਹੜੇ ਤੁਸੀਂ ਐਕਸਟੈਂਡ ਕੀਤੇ ਬੰਦੇ ਪਰ ਕਮੇਟੀ 'ਚ। ਇਹ ਸਾਰਾ ਕੁਝ ਤੋਂ ਗੋਲ ਮੋਲ ਜਿਹਾ ਕਰੀ ਜਾਂਦੇ ਆ, ਅਸਲ ਵਿੱਚ ਟਾਈਮ ਟਪਾਉਂਦੇ ਆ। ਕੋਸ਼ਿਸ਼ ਇਹੀ ਹੈ ਕਿ ਆਪਣੀ ਲੜਾਈ ਖਤਮ ਕੀਤੀ ਜਾਵੇ, ਤਾਂ ਕਿ ਇਹ ਵੀ ਡਰਾਵਾ ਦਿਖਾਇਆ ਜਾ ਰਿਹਾ, ਨਹੀਂ ਤਾਂ ਫਿਰ ਉਹ ਅੰਮ੍ਰਿਤਪਾਲ ਵਰਗੇ ਖੁੱਲ੍ਹੇ ਖਾੜਕੂ ਧਿਰਾਂ ਆ ਜਾਣਗੀਆਂ ਤੇ ਤੁਹਾਡਾ ਸਾਰਿਆਂ ਦਾ ਨੁਕਸਾਨ ਹੋਏਗਾ ਤੇ ਆਪਾਂ ਪਹਿਲੀ ਤਰੀਕੇ ਨਾਲ ਇਕੱਠੇ ਹੋ ਜਾਈਏ। ਇਸ ਕਿਸਮ ਦੀਆਂ ਗੱਲਾਂ ਵੀ ਅੰਦਰੋਂ ਅੰਦਰੀ ਚੱਲ ਰਹੀਆਂ। ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਇਹ ਤੋਂ ਬਾਅਦ ਜੋ ਅੱਜ ਐਕਸਰਸਾਈਜ਼ ਹੋਈ, 11 ਨੂੰ ਕੀ ਹੋਏਗਾ?
11 ਨੂੰ ਕੋਈ ਆਫਰ ਲੈ ਕੇ ਆਊਗਾ Balwinder Bhunder ਵੀ ਦੱਸੋ ਯਾਰ ਤੁਹਾਨੂੰ ਕਿਹੜੇ ਅਹੁਦੇ ਚਾਹੀਦੇ, ਕਿਵੇਂ ਚਾਹੀਦੇ, ਤੁਸੀਂ ਆ ਜਾਓ ਲੈ ਲਓ। ਉਹ ਆਫਰ ਲੈ ਕੇ ਆਊ। ਹੋਰ ਹੁਣ ਕੋਈ ਗੱਲ ਵਾਪਸ ਨਹੀਂ ਹੁੰਦੀ। ਇੰਨੀਆਂ ਕਦੋਂ ਕਲੈਕਟ ਜਾ ਕੇ ਵਾਪਸ ਕਰਨਗੇ? ਉਹ ਤਾਂ ਕਹੀ ਜਾਂਦੇ ਸੀ ਕੇਰਾਂ ਤਾਂ ਆ ਕੇ ਬੜਾ ਉਹਨਾਂ ਨੇ ਜ਼ੋਰ ਨਾਲ ਕਿਹਾ ਵੀ ਉਹ ਸਾਰੀਆਂ ਰੱਦ ਕਰੋ ਜੀ, ਫੇਰ ਗੱਲ ਹੋਊਗੀ ਸਾਰੀ। ਕਮੇਟੀ ਰੱਦ ਕਰੇ ਉਹਨਾਂ ਨੂੰ, ਉਹਨਾਂ ਨੂੰ ਕੰਸੀਡਰ ਨਾ ਕਰੇ, ਕਿਹਨੇ ਰੱਦ ਕਰਨਾ ਇਹ ਸਾਰਾ? ਜੇ ਸਹੀ ਤਰੀਕੇ ਨਾਲ ਪਹੁੰਚ ਗਈਆਂ ਕਾਪੀਆਂ ਤਾਂ ਫਿਰ ਐਵੇਂ ਹੀ ਚੱਲੂਗਾ। ਹਾਂਜੀ।
ਇੱਕ ਹੋਰ ਮੈਂਬਰ ਮਨਪ੍ਰੀਤ ਇਆਲੀ, ਜਿਨ੍ਹਾਂ ਦੇ ਸੁਖਬੀਰ ਬਾਦਲ ਨਾਲ ਮਤਭੇਦ ਨੇ, ਉਹ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਕੋਈ ਖਾਸ ਗੱਲ ਕੀਤੀ ਕਿ ਨਹੀਂ?
ਉਹਨਾਂ ਦਾ ਵੀ ਕੋਈ ਖਾਸ ਬੈਠਾ ਸੀ ਨਾਲ ਧਾਮੀ ਦੇ ਨਾਲ ਜਦੋਂ ਪੜ੍ਹਿਆ ਉਹਨੇ, ਉਹ ਵੀ ਗੱਲ ਲੰਬੀ ਪਾ ਲਈ, ਉਹ ਬੋਲਿਆ ਨਹੀਂ ਕੁਛ ਬਹੁਤਾ, ਉਹ ਤਾਂ ਅੰਦਰ ਮੀਟਿੰਗ 'ਚ ਵੀ ਨਹੀਂ ਉਹਨੇ ਬਹੁਤਾ ਕੁਛ ਕਿਹਾ, ਪਰ ਸਹਿਮਤ ਨਹੀਂ ਸੀ ਉਹ ਜੋ ਕਰ ਰਿਹਾ। ਧਾਮੀ ਨੂੰ ਕਿਹਾ ਗਿਆ ਵੀ ਤੁਸੀਂ ਇਹਨੂੰ ਹੁਣ ਕੈਂਸਲ ਕਰੋ, ਕਹਿੰਦਾ ਮੈਂ ਤਾਂ ਕਰ ਨਹੀਂ ਸਕਦਾ, ਤੁਸੀਂ ਇਹ ਕੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮੈਂਬਰਸ਼ਿਪ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਕਹਿੰਦਾ ਮੈਂ ਨਹੀਂ ਜਵਾਬ ਦੇ ਸਕਦਾ, ਇਹ ਤਾਂ ਭੂੰਦੜ ਸਾਹਿਬ ਦੇ ਸਕਦੇ ਆ। ਉਹ ਕਹਿੰਦੇ ਭੂੰਦੜ ਸਾਹਿਬ ਨੂੰ ਮਿਲਾ ਦਿਓ, ਤਾਂ ਫਿਰ ਉਹ 11 ਤਰੀਕ ਰੱਖ ਲਈ ਗਈ ਹੈ। ਇਹ ਸਾਰੀ ਗੱਲ ਦੇ ਵਿੱਚੋਂ ਆਪਾਂ ਨੂੰ ਕਈ ਵਾਰੀ ਐਂ ਲੱਗਦਾ ਵੀ ਕੋਈ ਬਹੁਤਾ ਇਹਨਾਂ ਤੋਂ ਕੌਫੀਅਤ ਜਿਹੀ ਆਉਣ ਲੱਗ ਜਾਂਦੀ ਹੈ, ਇਹਨਾਂ ਦੀਆਂ ਗੱਲਾਂ ਕਰਨ 'ਚ ਕੋਈ ਬਹੁਤਾ ਹੈ ਨਹੀਂ ਗੱਲਬਾਤ, ਕਿਉਂਕਿ ਹੈ ਤਾਂ ਦੋਨਾਂ ਪੱਲੇ ਕੁਛ ਨਹੀਂ, ਕਿਉਂਕਿ ਦੋਨੋਂ ਜਿਹੜੀ ਸਿਆਸਤ ਹੈ, ਸਹੀ ਸਿਆਸਤ ਹੈ ਪੰਜਾਬ ਦੀ ਜਾਂ ਪੰਥ ਦੀ, ਉਹ ਸਿਆਸਤ ਕਰਨੀ ਨਹੀਂ ਚਾਹੁੰਦੇ। ਇਹ ਸੱਤਾ ਦੀ ਸਿਆਸਤ ਕਰਦੇ ਆ, ਪਾਵਰ ਪੋਲਿਟਿਕਸ ਕਰਦੇ ਆ। ਪਾਵਰ ਪੋਲਿਟਿਕਸ ਹੁੰਦਾ ਵੀ ਜੋੜ ਤੋੜ ਕਰੋ ਤੇ ਕੁਰਸੀਆਂ ਤੱਕ ਪਹੁੰਚੋ, MLA ਜਿੱਤੋ ਜਾਂ ਫਿਰ ਮਿਨਿਸਟਰ ਬਣੋ, ਫਿਰ ਸਾਰਾ ਕੁਝ ਕਰੋ। ਇਹ ਸੱਤਾ ਦੀ ਸਿਆਸਤ ਕਰ ਰਹੇ ਆ।
ਜਦੋਂ ਕਿ ਕੇਂਦਰ ਸਰਕਾਰ ਵੱਲੋਂ ਲਗਾਤਾਰ ਸੂਬਿਆਂ ਦੇ ਹੱਕ ਖੋਹੇ ਜਾ ਰਹੇ ਆ, ਹੁਣ ਵਾਈਸ ਚਾਂਸਲਰ ਲਾਉਣ ਦੇ ਮਾਮਲੇ ਤੇ, ਚੰਡੀਗੜ੍ਹ ਦੇ ਮਾਮਲੇ ਤੇ, ਚੰਡੀਗੜ੍ਹ ਦਾ ਮੁੱਖ ਸਕੱਤਰ ਲਾਉਣ ਦੇ ਮਾਮਲੇ ਤੇ, ਬਹੁਤ ਸਾਰੇ ਇਹੋ ਜਿਹੇ ਮਾਮਲੇ ਪਿਛਲੇ ਸਮੇਂ 'ਚ ਆਏ ਆ। ਗੱਲ ਤਾਂ ਸੀਗੀ ਉਹਨਾਂ ਦੇ ਉੱਪਰ ਕੋਈ ਗੱਲ ਕਰਨ ਦੀ ਲੋੜ ਸੀਗੀ। ਫਿਰ ਕਿਸਾਨਾਂ ਬਾਰੇ ਜਿਹੜਾ ਨਵਾਂ ਮੰਡੀਕਰਨ ਦਾ ਆਇਆ, ਇਹ ਮਤਲਬ ਜਿਹੜਾ ਵਿਕੇਂਦਰੀਕਰਨ ਸੀ ਜਿੰਨਾ ਕੁ ਹੈਗਾ ਸੀਗਾ, ਉਹਨੂੰ ਵੀ ਜਿਹੜਾ ਲੀਹੋਂ ਲਾਹੁਣ ਦਾ ਮਾਮਲਾ ਓਵਰ ਸੈਂਟਰਲਾਈਜੇਸ਼ਨ ਦਾ ਚੱਲ ਰਿਹਾ, ਉਹਦੇ ਲਈ ਚਾਹੀਦਾ ਸੀਗਾ ਵੀ ਕੋਈ ਗੱਲ ਅੱਗੇ ਤੁਰਦੀ। ਉਹ ਲੱਗਦਾ ਨਹੀਂ ਗਾ ਪੰਜਾਬ ਦੇ ਵਿੱਚ ਕੋਈ ਇਸ ਵੇਲੇ ਚੱਲ ਇਸ ਪਾਸੇ ਵੱਲ ਨੂੰ ਅੱਗੇ ਵਧਿਆ ਜਾ ਹੋ ਸਕਦਾ, ਕਿਸਾਨ ਥੋੜ੍ਹਾ ਬਾਹਲਾ ਕਰ ਰਿਹਾ।
ਵੇਖੋ, ਜੇ ਇਹ ਕਿਤੇ ਇਸ ਕਿਸਮ ਦੀ ਪੋਲਿਟਿਕਸ ਕਰਨਾ ਚਾਹੁੰਦੇ ਤਾਂ ਹਲਕੇ ਫੁਲਕੇ ਕੋਈ ਬਿਆਨ ਤਾਂ ਦਿੰਦੇ, ਕੋਈ ਰੈਜ਼ੋਲੂਸ਼ਨ ਪਾਉਂਦੇ ਵਰਕਿੰਗ ਕਮੇਟੀ ਵਿੱਚ, ਇਹ ਰੈਜ਼ੋਲੂਸ਼ਨ ਪੈ ਜਾਂਦਾ, ਇਹ ਰੈਜ਼ੋਲੂਸ਼ਨ ਤਾਂ ਪਿਆ ਨਹੀਂ। SGPC ਵਿੱਚ ਦਖਲਅੰਦਾਜ਼ੀ ਹੋ ਰਹੀ ਹੈ ਜੀ, ਵੋਟਾਂ ਬੜੀਆਂ ਜਾਅਲੀ ਬਣ ਰਹੀਆਂ, ਜਾਂ ਮਤਲਬ ਕਿ ਉਹ ਬਹੁਤ ਦੋ ਹੀ ਰੈਜ਼ੋਲੂਸ਼ਨ ਪਏ ਆ ਵਰਕਿੰਗ ਕਮੇਟੀ ਚ ਅਕਾਲੀ ਦਲ ਦੀ ਚ। ਉਹ ਦੂਜਾ ਰੈਜ਼ੋਲੂਸ਼ਨ ਇਹ ਪਿਆ ਵੀ ਇਹ ਅੰਬੇਦਕਰ ਦੇ ਬੁੱਤ ਉੱਤੇ ਜੀ ਜਿਹੜਾ ਹਮਲਾ ਕੀਤਾ ਉਹ ਬਹੁਤ ਗਲਤ ਹੈ ਤੇ ਅਸੀਂ ਕੰਡੈਮ ਕਰਦੇ, ਦੋ ਹੀ ਪਏ ਆ ਰੈਜ਼ੋਲੂਸ਼ਨ। ਇਹਦਾ ਮਤਲਬ ਇਹ ਹੈ ਵੀ ਇਹ ਕੁਛ ਵੀ ਪੋਲਿਟਿਕਸ ਨੂੰ ਕਰਨਾ ਨਹੀਂ ਚਾਹੁੰਦੇ। ਕਿੰਨਾ ਕੁਛ ਹੋ ਰਿਹਾ, ਤੁਹਾਡੇ ਸਾਹਮਣੇ ਹੁਣ ਰਾਹੁਲ ਹੈ, ਰਾਹੁਲ ਨੇ ਜਾਂ ਕਾਂਗਰਸ ਨੇ ਓਪਨ ਲੈਵਲ ਤੇ ਇੱਕ ਪੋਜੀਸ਼ਨ ਲੈ ਰਹੇ ਆ ਪੋਲਿਟਿਕਸ 'ਚ। ਪੋਲਿਟਿਕਸ 'ਚ ਵੇਖੋ ਸਾਰੀ ਪਾਰਟੀ ਉਹਦੇ ਨਾਲ ਰਹੇ, ਕਿੰਨੀ ਹੈ, ਕਿੰਨਾ ਕਾਮਯਾਬੀ ਬਾਅਦ ਦੀ ਗੱਲ ਹੈ, ਪਰ ਉਹ ਜਿਹੜੀ ਪੋਲੀਟੀਕਲ ਸ਼ਿਫਟ ਲਿਆ ਰਿਹਾ, ਤਬਦੀਲੀ ਲਿਆ ਰਿਹਾ ਪਾਰਟੀ ਦੇ ਵਿੱਚ, ਉਹ ਓਪਨ ਪਾਰਲੀਮੈਂਟ ਸਟੇਜ ਤੇ ਹੀ ਬੋਲਿਆ, ਆਪਦਾ ਪਦ ਯਾਤਰਾ 'ਚ ਵੀ ਬੋਲਿਆ ਤੇ ਹਰ ਸਟੇਟਮੈਂਟ ਤੇ ਬੋਲਦੇ ਆ ਸਾਰਾ ਕੁਛ। ਤੇ ਇਹ ਤਾਂ ਹੁੰਦਾ ਤੁਸੀਂ ਪੋਲੀਟੀਕਲ ਸਟੈਂਡ ਕੀ ਲੈਣਾ ਚਾਹੁੰਦੇ ਹੋ। ਇਹਨਾਂ ਚੋਂ ਕਿਹੜਾ ਲੀਡਰ ਹੈ, ਨਾ ਬਾਗੀਆਂ ਚੋਂ ਨਾ ਦੂਜਿਆਂ ਚੋਂ ਕੋਈ ਪੋਲਿਟਿਕਸ ਤੇ ਤਾਂ ਬੋਲਦਾ ਨਹੀਂ। ਇਹ ਤਾਂ ਸਮਾਂ ਤੋਂ ਹੁਣ ਤੱਕ ਜਿਹੜਾ ਲੇਟੈਸਟ ਸੀਗਾ ਸੈਂਟਰਲਾਈਜੇਸ਼ਨ ਦਾ ਪ੍ਰੋਸੈਸ, ਇੱਕ ਵਨ ਨੇਸ਼ਨ ਤੇ ਵਨ ਇਲੈਕਸ਼ਨ, ਉਹਦੇ ਤੇ ਇਹ ਮੋਹਰ ਲਾ ਕੇ ਆਏ ਆ, ਉਹਦੇ ਨਾਲ ਸਹਿਮਤ ਹੈ ਇਹ ਸਾਰੇ, ਦੋਨੋਂ ਤਰ੍ਹਾਂ ਹੀ ਸਹਿਮਤ ਹੈ, ਨਾ ਕੋਈ ਬਿਆਨ ਦਿੰਦੇ ਆ। ਤੇ ਇਸ ਕਰਕੇ ਇਹ ਤਾਂ ਇਹਨਾਂ ਨੇ ਤਾਂ ਕੋਈ ਪੋਲਿਟਿਕਸ ਨਹੀਂ ਕਰਨੀ, ਪੋਲੀਟੀਕਲ ਤਾਂ ਸਾਹਮਣੇ ਆ ਹੀ ਨਹੀਂ ਰਹੇ। ਇਲੈਕਸ਼ਨ ਵੀ ਇਹ BJP ਦੇ ਰਹਿਮੋ ਕਰਮ ਤੇ ਹੈ। ਜੇ BJP ਨੂੰ ਲੱਗਿਆ ਵੀ ਇਹ ਸਾਡੇ ਬੰਦੇ ਆ ਰਹੇ ਆ, ਸਾਡੇ ਨਾਲ ਅੰਦਰੋਂ ਅੰਦਰ ਹੀ ਇਹਨਾਂ ਦੀ ਸਹਿਮਤੀ ਹੈ, ਫਿਰ ਉਹ ਇਲੈਕਸ਼ਨ SGPC ਦੀ ਕਰਾ ਦੇਣਗੇ, ਨਹੀਂ, ਨਹੀਂ ਕਰਾਉਣਗੇ। ਹੁਣ ਤਾਂ ਉਹਨਾਂ ਦੇ ਅਕਾਲ ਤਖਤ ਵੀ ਕੰਟਰੋਲ 'ਚ ਹੈ ਦਿੱਲੀ ਦੇ, ਸਾਰਾ ਕੁਝ ਉਹਨਾਂ ਦੇ ਕੰਟਰੋਲ 'ਚ ਹੈ। ਹੁਣ ਤਾਂ ਉਹਨਾਂ ਨੇ ਫੇਰ ਇਹਨਾਂ ਨੂੰ ਇਹੋ ਵੀ ਕਿਤੇ ਇੱਥੇ RSS ਦਾ ਏਜੰਡਾ ਨਾ ਖਰਾਬ ਕਰ ਦੇਣ, ਵੀ ਇੱਥੇ ਮੁੜ ਕੇ ਫੇਰ ਇੱਥੇ ਨਾਨਕਸ਼ਾਹੀ ਕੈਲੰਡਰ ਲਾ ਦੇਣ।
ਜਾਂ ਹੋਰ ਕੁਝ ਕਰ ਦੇਣ ਇਹ। ਉਹ ਤਾਂ ਹੁਣ ਸਾਰਾ ਕੁਝ ਉਹਨਾਂ ਦੇ ਅਨੁਸਾਰ ਹੋ ਰਿਹਾ, ਅਨੁਸਾਰ ਹੀ ਆ ਸਾਰਾ ਕੁਝ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਮੀਨਿੰਗ ਹੈ ਕੋਈ ਬਹੁਤਾ। ਸਾਡੀ ਸਾਰੀ ਐਕਸਰਸਾਈਜ਼ ਦਾ ਜਿਹੜੀ ਕਦੇ ਭੂੰਦੜ ਨੂੰ ਮਿਲਣਾ, ਕਦੇ ਇੱਥੇ ਹੁਣ 11 ਮੀਟਿੰਗ ਕਰ ਲਈ ਆ ਜਾਂ ਫੇਰ ਦੁਬਾਰਾ 11 ਨੂੰ ਕਰਨੀ ਹੈ, ਇਹ ਸਾਰੀਆਂ ਐਵੇਂ ਇੱਕ ਟਾਈਮ ਟਪਾਊ ਗੱਲਾਂ ਬਾਤਾਂ, ਉਹਦੇ ਵਿੱਚ ਕੋਈ ਪੋਲੀਟੀਕਲ ਗੱਲ ਅੱਗੇ ਆਏਗੀ ਨਹੀਂ। ਤੇ ਉਮੀਦ ਤਾਂ ਆਲਮੋਸਟ ਢਹਿ ਢੇਰੀ ਹੋ ਚੁੱਕੀ ਹੈ ਵੀ ਉਹ 2 ਦਸੰਬਰ ਤੋਂ ਬਾਅਦ ਪਾਰਟੀ ਫਿਰ ਖੜੀ ਹੋਊਗੀ। ਪਾਰਟੀ ਖੜੀ ਨਹੀਂ ਹੋਣੀ ਜਿੰਨਾ ਚਿਰ ਇਹ ਪਲੇਅਰ ਪਾਰਟੀ ਦੇ ਦੋਨੋਂ ਪਾਸੇ ਵਾਲੇ ਖੜੇ ਆ, ਜਿੰਨਾ ਚਿਰ ਇਹ ਆਪਸ ਵਿੱਚ ਦੀ ਕੋਈ ਗੱਲਬਾਤ ਕਰ ਰਹੇ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਪਾਰਟੀ ਕੋਈ ਨਵੀਂ ਖੜਨ ਦੀ ਗੱਲ ਕਰ ਸਕਦੇ। ਕੋਈ ਨਵਾਂ ਕੋਈ ਆਵੇ, ਇਹ ਪਾਰਟੀ ਸਾਰੀ ਉਹਨੂੰ ਪਰੇ ਮਾਰੇ ਵਗਾ ਕੇ ਤਾਂ ਫਿਰ ਤਾਂ ਗੱਲ ਹੋ ਸਕਦੀ ਹੈ, ਉਹ ਹੈ ਨਹੀਂ ਹਜੇ। ਹਾਂਜੀ।
ਇਸ ਤੋਂ ਅੱਗੇ ਹੈ ਕਿ ਦਿੱਲੀ ਦੇ ਵਿੱਚ ਚੋਣਾਂ ਜਿਹੜੀਆਂ ਕੱਲ੍ਹ ਨੂੰ ਵੋਟਾਂ ਪੈਣੀਆਂ, ਜਿਹੜੀ ਹੁਣ ਤੱਕ ਕੰਪੇਨ ਹੋਈ, ਬੜੀ ਟੈਂਸ ਕਿਸਮ ਦੀ ਕੰਪੇਨ ਹੋਈ ਹੈ, ਇੱਕ ਦੂਜੇ ਵਿਰੁੱਧ ਦੋਸ਼ ਲਾਏ ਗਏ, ਚੋਣ ਕਮਿਸ਼ਨ ਵੀ ਵਿੱਚ ਇਹਦੇ 'ਚ ਉਹਦੇ ਆ ਗਿਆ, ਉਹਦੇ ਬਾਰੇ ਵੀ ਸਖਤ ਟਿੱਪਣੀਆਂ ਹੋਈਆਂ ਨੇ। ਉਹਦੇ ਬਾਰੇ ਵੀ ਚੋਣ ਕਮਿਸ਼ਨ ਜਿਹੜੇ ਰਾਜੀਵ ਕੁਮਾਰ, ਉਹਨਾਂ ਨੂੰ ਵੀ ਚੋਣ ਲੜ ਲੈਣੀ ਚਾਹੀਦੀ ਸੀ, ਜਿਵੇਂ ਉਹ ਦਖਲਅੰਦਾਜ਼ੀ ਕਰ ਰਹੇ। ਮਤਲਬ ਇਹ ਆਮ ਆਦਮੀ ਪਾਰਟੀ ਨੇ ਦੋਸ਼ ਲਾਏ ਆ। ਦੋ ਪਾਰਟੀਆਂ, ਮੁਕਾਬਲਾ ਸਿੱਧਾ ਆਮ ਆਦਮੀ ਤੇ ਬੀਜੇਪੀ ਦੇ ਵਿਚਾਲੇ ਆ। ਕਾਂਗਰਸ ਦਾ ਕਰੂਸ਼ਲ ਰੋਲ ਹੈ, ਜੇ ਕਾਂਗਰਸ ਦੀਆਂ ਵੋਟਾਂ ਜ਼ਿਆਦਾ ਉਹਨੂੰ ਪੈਂਦੀਆਂ ਤਾਂ ਫੇਰ ਜਿਹੜੀ ਹੈ ਕੇਜਰੀਵਾਲ ਦੀ ਸੱਤਾ ਜਿਹੜੀ ਡਾਵਾਂਡੋਲ ਹੋ ਸਕਦੀ ਹੈ। ਤੁਸੀਂ ਇਹ ਸਾਰੇ ਜਿਹੜੇ ਵਰਤਾਰੇ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਪਿਛਲੀ ਇਲੈਕਸ਼ਨ ਦੇ ਵਿੱਚ ਕਾਂਗਰਸ ਨੂੰ 4.26% ਟੋਟਲ ਵੋਟ ਸ਼ੇਅਰ ਸੀ ਉਹਦਾ, ਜਿਹੜਾ ਪੋਲਡ ਵੋਟ ਸੀ ਉਹਦੇ ਵਿੱਚੋਂ, ਜਿਹੜੇ ਵੋਟਾਂ ਪਈਆਂ ਸੀ ਉਹਨਾਂ ਵਿੱਚੋਂ। ਹੁਣ ਜਿਹੜਾ ਐਤਕੀ ਰੋਡ ਸ਼ੋਅ ਵੀ ਕੱਢਿਆ ਪ੍ਰਿਯੰਕਾ ਨੇ ਔਰ ਕਈ ਮੀਟਿੰਗਾਂ ਇਹਨੇ ਰਾਹੁਲ ਗਾਂਧੀ ਨੇ ਵੀ ਐਡਰੈਸ ਕੀਤੀਆਂ, ਉਹ ਮੀਟਿੰਗਾਂ ਉੱਤੇ ਵੱਡੇ ਵੱਡੇ ਜਿਹੜੇ ਪਾਰਟੀ ਦੇ ਪਾਲਿਸੀ ਜਾਂ ਪੋਲੀਟੀਕਲ ਸ਼ਿਫਟ ਹੈ, ਤਬਦੀਲੀਆਂ, ਉਹ ਉੱਥੇ ਕਹੀਆਂ ਗਈਆਂ ਦਿੱਲੀ ਦੀਆਂ ਮੀਟਿੰਗਾਂ ਦੇ ਵਿੱਚ। ਤੇ ਇਸ ਕਰਕੇ ਜੇ ਇਹ ਹੁੰਦੀ ਆ ਵੀ ਥੋੜੀ ਜਿਹੀ ਉਹਨਾਂ ਵੋਟ ਸ਼ੇਅਰ ਵੱਧਦਾ, ਤਾਂ ਕਾਂਗਰਸ ਨੇ ਜਿੱਤਣਾ ਤਾਂ ਹੈ ਨਹੀਂ, ਉਹਦੇ ਨਾਲ ਫਿਰ ਹਾਰੇਗਾ ਕੇਜਰੀਵਾਲ ਨੂੰ ਹਾਰ ਹੈ। ਕੇਜਰੀਵਾਲ ਵੈਸੇ ਵੀ ਐਤਕੀ ਥੱਲੇ ਆਇਆ, 70 ਚੋਂ 55 ਕਹਿੰਦਾ, ਅੱਗੇ ਕਹਿੰਦਾ ਉਹ ਸਾਰੀਆਂ ਲਿਜਾਵਾਂਗੇ, ਪੰਜ ਚਾਰ ਉਹ ਲੈ ਜਾਣ ਹੈ 60, ਹੁਣ 55 ਤੇ ਤਾਂ ਪਹਿਲਾਂ ਹੀ ਖੜਾ ਉਹ 55 ਤੇ। ਤੇ ਇਸ ਕਰਕੇ ਫਿਰ ਉਹ ਹੁਣ ਇਹ ਹਾਰਨ ਦੇ ਜਾਂ ਇਹਨਾਂ ਨੂੰ ਨੁਕਸਾਨ ਹੋਏਗਾ। ਹੁਣ ਇਹ ਡਿਪੈਂਡ ਕਰਦਾ ਵੀ ਕਾਂਗਰਸ ਕਿੰਨਾ ਕੁ ਵੋਟ ਸ਼ੇਅਰ ਲੈਂਦੀ ਹੈ। ਕਾਂਗਰਸ ਨੇ ਜਿਹੜਾ ਦੋ ਤਿੰਨ ਗੱਲਾਂ ਬਹੁਤ ਕਲੀਅਰ ਹੈ ਉੱਥੇ, ਇੱਕ ਤਾਂ ਜਿਹੜਾ ਸ਼ਹੀਨ ਬਾਗ ਵਾਲਾ ਕੇਸ ਹੋਇਆ ਤੇ ਇੱਕ ਜਿਹੜਾ ਦੂਸਰਾ ਉਦੋਂ ਪਿੱਛੋਂ ਦੰਗੇ ਹੋਏ ਆ, ਮੁਸਲਮਾਨ ਤੇ ਹਿੰਦੂ ਦੰਗੇ ਹੋਏ ਆ ਦਿੱਲੀ ਦੇ ਵਿੱਚ ਉਦੋਂ ਬਾਅਦ, ਇਹ ਸਾਰੇ ਦੋਨੋਂ ਕੇਸਾਂ ਦੇ ਵਿੱਚ ਮੁਸਲਮਾਨ ਹੈ ਜਿਹੜਾ ਉਹ ਹੁਣ ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਊਗਾ। ਆਮ ਆਦਮੀ ਪਾਰਟੀ ਦਾ ਰੋਲ ਤਕਰੀਬਨ BJP ਦੀ ਬੀ ਟੀਮ ਵਾਲਾ ਹੀ ਸੀ اوتھے ਵੀ, ਦਿੱਲੀ 'ਚ ਵੀ। ਇਸ ਕਰਕੇ ਉਹ ਹੁਣ ਵੋਟ ਪਾਉਣ ਦੀ ਗੱਲਬਾਤ ਨਹੀਂ, ਉਹ ਵੋਟ ਸਾਰੀ ਅੱਗੇ ਜਿਹੜੀ ਆਮ ਆਦਮੀ ਪਾਰਟੀ ਨੂੰ ਜਾਂਦੀ ਸੀ, ਹੁਣ ਕਾਂਗਰਸ ਨੂੰ ਜਾਊਗੀ। ਕੁਛ ਵੋਟ ਸ਼ੇਅਰ ਜਿਹੜਾ ਮੁਸਲਮਾਨਾਂ ਦਾ, ਉਹ ਓਵੈਸੀ ਨੂੰ ਵੀ ਜਾ ਸਕਦਾ। ਨੌਜਵਾਨ ਜਿਹੜੇ ਹੈ, ਮੁਸਲਮਾਨ ਨੌਜਵਾਨ ਵੋਟਰ ਹੈ, ਉਹ ਜ਼ਿਆਦਾ ਓਵੈਸੀ ਵੱਲ ਖਿੱਚ ਰਿਹਾ, ਉਹਦਾ ਥੋੜ੍ਹਾ ਜਿਹਾ ਤਿੱਖਾ ਉਹਦਾ ਸੰਵਾਦ ਹੈ ਇਸਲਾਮਿਕ ਲੈਵਲ ਤੇ ਜਾਂ ਇਸ ਲੈਵਲ ਤੇ। ਇਸ ਕਰਕੇ ਵੋਟਾਂ, ਜੇ ਇਹ ਵੋਟਾਂ ਇੱਧਰ ਨਿਕਲ ਜਾਂਦੀਆਂ, ਉਹਨੂੰ ਨਹੀਂ ਪੈਂਦੀਆਂ ਆਮ ਆਦਮੀ ਪਾਰਟੀ ਨੂੰ, ਫੇਰ ਉਹਦੇ ਹਾਰਨ ਦੇ ਚਾਂਸ ਹੈਗੇ ਆ। ਉੱਧਰ BJP ਵੀ ਕਾਫੀ ਜ਼ੋਰ ਲਾ ਰਹੀ ਹੈ, ਇਲੈਕਸ਼ਨ ਕਮਿਸ਼ਨ ਨੇ ਵੀ ਇਸੇ ਕਿਸਮ ਦਾ ਲਾਇਆ। ਉਹਦੇ ਹੁਣ ਜਿਵੇਂ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਦੱਸੋ ਕਿੱਥੇ ਆ ਇਹ, ਤੁਸੀਂ ਆ ਕੇ ਸਬੂਤ ਦਿਓ ਵੀ ਤੁਸੀਂ ਪਾਣੀ ਨੂੰ ਜ਼ਹਿਰੀਲਾ ਕਰਤਾ ਹਰਿਆਣਾ ਨੇ। ਤੋਂ ਹੋਰ ਵੀ ਤਮਾਮ ਕਿਸਮ ਦੀਆਂ ਗੱਲਾਂ ਬਾਤਾਂ ਹੋਈਆਂ, ਸਾਰੇ ਉਹਦੇ ਪ੍ਰੂਫ ਮੰਗੇ ਗਏ। ਤਾਂ ਇਸ ਕਰਕੇ ਬਹੁਤ ਜ਼ਿਆਦਾ ਹੁਣ ਵੇਖੋ, ਜਿਹੜੀ ਇਲੈਕਸ਼ਨ ਸੀ ਉਹ ਇੰਨੀ ਜ਼ਿਆਦਾ ਅਹਿਮ ਹੋ ਗਈ ਹੈ ਜਿਹੜੀ ਪਹਿਲਾਂ ਸੋਚਿਆ ਨਹੀਂ ਸੀ ਜਾ ਸਕਦਾ। ਹਾਂ, ਇਸ ਕਰਕੇ ਅਹਿਮ ਇਲੈਕਸ਼ਨ ਹੋ ਗਈ ਹੈ ਤੇ ਪਹਿਲਾਂ ਨਹੀਂ ਸੀ ਉਮੀਦ ਵੀ ਕਾਂਗਰਸ ਇੱਥੇ ਦਿੱਲੀ ਦੀ ਇਲੈਕਸ਼ਨ ਨੂੰ ਕੋਈ ਐਡਾ ਵੱਡਾ ਸੀਰੀਅਸਲੀ ਲਿਆ ਜਾਊਗਾ। ਹੁਣ ਇਹ ਕਿਉਂਕਿ ਇਹਦੇ ਚ ਐਂ ਲੱਗਦਾ ਵੀ ਦਿੱਲੀ ਦੀ ਇਲੈਕਸ਼ਨ ਨੇ ਦੇਸ਼ ਦਾ ਪੋਲਿਟਿਕਸ ਬਦਲਣੀ ਹੈ। ਵੱਡੀਆਂ ਵੱਡੀਆਂ ਰਾਹੁਲ ਗਾਂਧੀ ਦੀਆਂ ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਸ਼ਾਇਦ ਰੈਲੀਆਂ 'ਚ ਪੋਲੀਟੀਕਲ, ਤੇ ਫਿਰ ਮੁੜ ਕੇ ਐਂ ਲੱਗਦਾ ਵੀ ਇਹਦੇ ਪਿੱਛੋਂ ਸਾਰੇ ਦੇਸ਼ ਦੀ ਪੋਲਿਟਿਕਸ ਬਦਲੂ, ਭਾਵੇਂ ਉਹ ਪੂਰੀ ਸਟੇਟ ਨਹੀਂ, ਪਰ ਫਿਰ ਵੀ ਉਹਦਾ ਅਸਰ ਸਾਰੇ ਹੋ ਰਿਹਾ। ਤੇ ਇਹ ਹੁਣ ਦੇਖੋ ਕੀ ਹੁੰਦਾ, ਕੱਲ੍ਹ ਨੂੰ ਵੋਟਾਂ ਪੈਣਗੀਆਂ ਤੇ 8 ਤਰੀਕ ਨੂੰ ਇਹਦਾ ਰਿਜ਼ਲਟ ਆ ਜਾਣਾ।
ਮੇਰੀ ਇਹ ਗੱਲ ਇੱਕ ਕਾਂਗਰਸ ਦੇ ਸੀਨੀਅਰ ਆਗੂ ਨਾਲ ਹੋਈ ਸੀਗੀ, ਉਹਦਾ ਇਹ ਕਹਿਣਾ ਸੀਗਾ ਕਿ ਇਹਦੀ ਤਿਆਰੀ ਜਿੰਨੀ ਕਾਂਗਰਸ ਨੂੰ ਕਰਨੀ ਚਾਹੀਦੀ ਸੀ, ਘੱਟੋ ਘੱਟ 6 ਮਹੀਨੇ ਤਿਆਰੀ ਤੇ ਲਾਉਣੇ ਚਾਹੀਦੇ ਸੀਗੇ, ਪਰ ਹੁਣ ਲਾਸਟ ਮੂਮੈਂਟ ਤੇ ਤਿਆਰੀ ਕੀਤੀ ਗਈ, ਉਹ ਤਿਆਰੀ ਹੋ ਹੀ ਨਹੀਂ ਸਕੀ ਜਿਹੜੀ ਪਹਿਲਾਂ ਕੀਤੀ ਜਾਣੀ ਚਾਹੀਦੀ ਸੀਗੀ। ਇਹ ਕਾਂਗਰਸ ਦਾ ਵੱਡਾ ਡਰਾਬੈਕ ਆ, ਉਹ ਕਾਂਗਰਸ
ਨਹੀਂ, ਕਾਂਗਰਸ ਨੇ ਜਿੱਤਣ ਲਈ ਤਾਂ ਕਾਂਗਰਸ ਲੜ ਹੀ ਨਹੀਂ ਰਹੀ। ਕਾਂਗਰਸ ਤਾਂ ਕੋਈ ਜਿੱਤਣ ਲਈ ਨਹੀਂ ਲੜ ਰਹੀ ਉੱਥੇ। ਕਾਂਗਰਸ ਦਾ ਵੋਟ ਸ਼ੇਅਰ ਕਿੰਨਾ ਲੈਣਾ ਹੈ, ਉਹਦੀ ਮਾੜੀ ਮੋਟਾ ਕੋਈ ਕਿੰਨਾ ਕੁ ਉਹਦਾ ਉੱਥੇ ਵੋਟ ਸ਼ੇਅਰ ਬਣਦਾ, ਉਹ ਇਸੇ ਲਈ ਲੜ ਰਹੇ।
ਉਹਦਾ ਇਹ ਵੀ ਕਹਿਣਾ ਸੀ ਕਿ ਵੋਟ ਸ਼ੇਅਰ ਜਿੱਤਣ ਦੀ ਨਹੀਂ ਮੈਂ ਗੱਲ ਕਰਦਾ, ਵੋਟ ਸ਼ੇਅਰ ਵਧਾਉਣ ਲਈ ਵੀ ਇਹ ਚਾਹੀਦਾ ਸੀਗਾ ਤਿਆਰੀ ਪਹਿਲਾਂ ਤੋਂ ਕੀਤੀ ਜਾਣੀ ਚਾਹੀਦੀ ਸੀ, ਫਿਰ ਵੋਟ ਸ਼ੇਅਰ ਵੀ ਵੱਧਦਾ ਤੇ ਗੱਲਾਂ ਅੱਗੇ ਵੀ ਤੁਰਦੀਆਂ।
ਠੀਕ ਠੀਕ ਠੀਕ, ਹਾਂ ਹਾਂਜੀ।
ਤੋ ਇਹ ਜਿਹੜੀ ਸਥਿਤੀ ਹੈ, ਮਤਲਬ ਬੜੀ ਦਿੱਲੀ ਦੀ ਜਿਹੜੀ ਬੜੀ ਕਰੂਸ਼ਲ ਸਥਿਤੀ ਹੋਏਗੀ।
ਕਰੂਸ਼ਲ ਹੈ, ਕਰੂਸ਼ਲ
ਵੀ ਦੇਸ਼ ਦੀ ਰਾਜਧਾਨੀ ਕਿੱਧਰ ਜਾਏਗੀ। ਮਤਲਬ ਇੱਕ ਕੇਜਰੀਵਾਲ ਦੇ ਜਿੱਤਣ ਨਾਲ ਜਿਹੜਾ ਇੰਡੀਆ ਗੱਠਜੋੜ ਆ, ਉਹਦੀ ਇੱਕ ਵੱਖਰੀ ਕਿਸਮ ਦੀ ਪ੍ਰੋਬਲਮ ਸ਼ੁਰੂ ਹੋ ਗਈ। ਪ੍ਰੋਬਲਮ ਤਾਂ ਵੈਸੇ ਪਹਿਲਾਂ ਹੀ ਸ਼ੁਰੂ ਹੋ ਗਈਆਂ। ਹੁਣ ਜਿਹੜੇ ਆਪਣੇ UP ਦੇ ਨੇ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ, ਉਹ ਕੇਜਰੀਵਾਲ ਦੀ ਹਮਾਇਤ 'ਚ ਆਏ ਨੇ, ਉਹਨੇ ਉੱਥੇ ਰੈਲੀਆਂ ਕੀਤੀਆਂ। ਮਤਲਬ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਹੀ ਰੋਲ ਘਚੋਲਾ ਜਿਹੜਾ ਮੈਨੂੰ ਲੱਗਦਾ ਇਹ ਚੋਣ ਤੋਂ ਬਾਅਦ ਵੀ ਵਧੇਗਾ।
ਨਹੀਂ, ਵਧੇਗਾ ਇੰਡੀਆ। ਵੈਸੇ ਪ੍ਰੈਕਟੀਕਲੀ ਜੇ ਦਿੱਲੀ ਦੀ ਇਲੈਕਸ਼ਨ ਦੇਖੀਏ ਤਾਂ ਐਂ ਲੱਗਦਾ ਵੀ ਇੰਡੀਆ ਜਿਹੜਾ ਬਲਾਕ ਹੈ ਉਹ ਰਿਹਾ ਹੀ ਨਹੀਂ। ਹਾਂ, ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਪ੍ਰੈਕਟੀਕਲੀ ਕੀ ਰਹਿੰਦਾ ਇਹ ਦੇਖਿਆ ਜਾਏਗਾ।
ਤੇ ਹੋ ਸਕਦਾ ਵੀ ਫੇਰ ਜਿਹੜੀਆਂ UPA 1 ਜਾਂ 2 ਦੇ ਵਿੱਚ ਪਾਰਟੀਆਂ ਸੀ, ਉਹ ਇੱਕ ਪਾਸੇ ਨੂੰ ਹੋਣ ਵੱਲ ਜਾਣ ਤੇ ਫੇਰ ਇੱਕ ਨਵੀਂ ਸਫਬੰਦੀ ਵੀ ਇਹਦੇ ਚੋਂ ਨਿਕਲਣ ਦੀ ਸੰਭਾਵਨਾ ਹੈਗੀ।
ਠੀਕ ਹੈ, ਠੀਕ ਹੈ, ਬਿਲਕੁਲ।
ਸੋ ਇਹ ਦੇਖਣਾ ਹੋਏਗਾ ਕਿ ਕੱਲ੍ਹ ਵੋਟਾਂ ਪੈਣਗੀਆਂ, 8 ਨੂੰ ਨਤੀਜੇ ਆਉਣਗੇ ਤੇ ਸਾਰਿਆਂ ਦੀ ਨਿਗਾਹ ਜਿਹੜੀ ਹੈ ਦਿੱਲੀ ਦੀਆਂ ਚੋਣਾਂ ਦੇ ਉੱਪਰ ਰਹੇਗੀ, ਦਿੱਲੀ ਕਿਸ ਦਿਸ਼ਾ 'ਤੇ ਤੁਰਦਾ, ਕਿੱਧਰ ਨੂੰ ਜਾਂਦਾ। BJP ਨੇ ਵੀ ਆਫ ਕੋਰਸ ਬਹੁਤ ਜ਼ੋਰ ਲਾਇਆ ਤੇ ਆਪ ਨੇ ਵੀ ਬਹੁਤ ਜ਼ੋਰ ਲਾਇਆ ਤੇ ਕਾਂਗਰਸ ਨੇ ਲਾਸਟ ਲੈਗ ਤੇ ਹੀ ਜ਼ਿਆਦਾ ਕੰਮਕਾਜ ਕੀਤਾ, ਪਹਿਲਾਂ ਨਹੀਂ ਕੀਤਾ। ਸੋ ਦਿੱਲੀ ਦੇ ਨਤੀਜਿਆਂ ਦੀ ਸਾਰਿਆਂ ਨੂੰ ਉਡੀਕ ਹੈ। ਕੱਲ੍ਹ ਵੋਟਰ ਜਿਹੜਾ ਫੈਸਲਾ ਕਰ ਦੇਣਗੇ ਵੀ ਉਹ ਕਿਸ ਦਿਸ਼ਾ ਵੱਲ ਨੂੰ ਜਿਹੜਾ ਕਿਸ ਦੇ ਪੱਖ 'ਚ ਫੈਸਲਾ ਕਰਦੇ ਆ।
ਠੀਕ ਹੈ, ਇਹੀ ਹੋਏਗਾ, ਹਾਂਜੀ।
ਚਲੋ, ਸੋ ਜਸਪਾਲ ਜੀ, ਤੁਸੀਂ ਇਸ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।